ਰਮਨ ਕੀ ਕਰਨ ਡਈ ਆ?
ਕਰਨਾ ਕੀ ਆ, ਰੋਟੀ ਬਣਾ ਕੇ ਹਟੀ ਆ।
ਚੱਲ ਵਧੀਆ ਕੀਤਾ, ਤੇ ਉਹਨਾਂ ਨੂੰ ਖਵਾਲ ਦੇਣੀ ਸੀ।
ਕੋਈ ਗੱਲ ਨਹੀਂ, ਖਾ ਲੈਂਦੇ ਆ, ਬਣਾ ਕੇ ਰੱਖਤੀ ਆ ਮੈਂ।
ਨਾਲ ਭੈਣ ਜੀ ਨੂੰ ਵੀ ਡਾਇਆ ਕਰਨਾ।
ਯਾਰ ਤੁਸੀਂ ਗੁੱਸੇ ਨਾ ਕਹੋ, ਕੀ ਗੱਲਾਂ ਕਰਨ ਡਏ ਜੇ? ਆਹ ਮੈਂ ਵੀ ਡੀਕਣ ਡਈ ਆ ਵੀ ਤੁਸੀਂ ਤਾਂ ਨਰਮੀ ਨਾਲ ਕੂੰ ਡੇ, ਤੁਸੀਂ ਆਉਂਦੇ ਇਹੋ ਗੱਲ ਕਹਿਣੀ ਆ।
ਭੈਣ ਜੀ ਉੱਡ ਕੇ ਪੈਂਦੇ ਆ।
ਹਾਂ।
ਆਉਂਦੇ ਆ, ਪੈ ਜਾਓ।
ਕੀ ਕਹਿਣਾ?
ਤੇ ਕੀ ਗੱਲ ਤੂੰ ਸਾਹਮਣੇ ਕਹਿੰਦੀ ਪੈਂਦੀ ਆ ਮੈਂ ਜਾਣਾ।
ਅੱਛਾ ਅੱਛਾ ਅੱਛਾ, ਠੀਕ ਆ, ਚਲੋ ਆ ਦੁਬਾਰਾ ਕਰਾਂਗੇ।
ਦੋ ਐਂਡ ਇੱਕ।
ਨਾ ਲਿਆ ਉਹਦਾ।
ਤੁਹਾਨੂੰ ਕੀ ਲੋੜ ਵਾ ਨਾਂ ਲੈਣ ਦੀ?
ਹਾਂ।
ਤੁਸੀਂ ਨਾ ਨਾਂ ਲਿਓ।
ਨਾ ਨਾ ਲਿਓ, ਜਦੋਂ ਨਹੀਂ ਉਦੋਂ ਕਦੀ ਮੈਨੂੰ ਸੰਦੀਪ ਉਹ ਦੂਜੀ ਰਮਨ ਮੇਰੀ ਗੱਲ ਸੁਣ।
ਕੋਈ ਗੱਲ।
ਤੇ ਮੇਰੀ ਗੱਲ ਸੁਣ ਲਾ, ਮੈਂ ਚੱਲਿਆ ਹੀ ਹਾਂ ਤੇ ਆ ਦਰਵਾਜ਼ਾ ਘਰ ਬੰਦ।
ਇੱਕ ਦੋ ਇੱਕ।
ਮਾਤਾ ਮੈਂ ਨਾ ਆਪਣੇ ਤੌਰ ਤੇ ਵੇਖਣ ਚੱਲਿਆ ਵਾਂ ਯਾਰ, ਲੁਕਣਗੇ।
ਉਹ ਤੇ ਗੱਲ ਠੀਕ ਆ ਦਲਜੀਤ, ਮੇਰੇ ਕੋਲ ਕੰਮ ਨਹੀਂ ਹੁੰਦਾ ਹੁਣ, ਤੈਨੂੰ ਪਤਾ ਤਾਂ ਹੈਗਾ ਸਰੀਰ ਮੇਰਾ ਮਾੜਾ ਵਾ ਤੇ ਮੇਰੇ ਕੋਲ ਸਰੀਰ ਗਲਤ ਹੋ ਗਿਆ।
ਮੇਰੇ ਰਾ- ਸਾ- ਕੱਟ। ਮੇਰੇ ਹਿਸਾਬ ਨਾਲ ਨਾ ਪੁਲਿਸ ਵਾਲਿਆਂ ਨੂੰ ਪੈਸੇ ਦੇ ਹੀ ਦੇਣੇ ਚਾਹੀਦੇ ਆ।
ਕਹਿੰਦੇ ਜਦੋਂ ਗੋਡਾ ਜਿਹੜਾ ਬੰਦ ਕਰਦਾ ਮੈਂ ਨਾ-
ਹੈਲੋ।
ਹੈਲੋ।
ਹੈਲੋ, ਅਰੇ ਮਤ ਵੱਜੀ। ਹੈਲੋ।
ਦੋ ਇੱਕ।
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤੇ ਕੁਝ ਹੋਣਾ ਤਾਂ ਵੀ ਠੀਕ ਆ।
ਦੋ ਇੱਕ।
ਮੰਮੀ ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ ਰਹਿਣਾ ਵੀ ਜੁਰਤ ਨਾਲ ਜੇ ਕਰ ਲਓ ਜੋ ਕਰਨਾ।
ਤੂੰ ਰਹਿਣਾ ਜੁਰਤ ਨਾ? ਨੀ ਕਾਹਦੀ ਜੁਰਤ, ਨੀ ਕਾਹਦੀ ਜੁਰਤ ਵਾ ਤੇਰੀ?
ਇੱਕ।
ਬਾਂਹ ਪਛਾਂ
ਲੱਗੇ ਗੱਲ ਦਾ।
ਦੋ ਇੱਕ।
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਵੀ ਪਰੇ ਕਰਕੇ ਗੱਲ ਕਰੋ ਚੰਗਾ।
ਅੰਤਰਾ ਮੈਂ ਤਾਂ ਵਿਚੋਲਿਆਂ ਨੂੰ ਨਖੱਤਿਆਂ ਨੂੰ ਰੋਨੀ ਆ, ਬਹਿ ਜਾ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗਿਆਂ ਨਾਲ ਟਕਰਾਤਾ ਸਾਨੂੰ।
ਤੇ ਸੌਖੇ ਘਰ ਕਰ ਲੈਣਾ ਸੀ ਉਦੋਂ, ਉਦੋਂ ਕਿਉਂ ਨਾ ਕੀਤਾ?
ਦੋ ਇੱਕ।
ਮੰਮੀ ਤਾਂ ਸੌਖਾ ਘਰ ਲੱਭ ਲੈਣਾ ਸੀ ਨਾ, ਉਦੋਂ ਕੱਲ ਹੀ ਸਾਡੇ ਮਗਰ ਮਗਰ ਤੁਰੇ ਫਿਰਦੇ ਸੀ।
ਨੀ ਕੀ ਤੇਰੇ ਮਗਰ ਮਗਰ ਤੁਰੇ ਫਿਰਦੇ ਹਾਂ?
ਨਾ।
ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਸੀ?
ਉਹ ਤੁਹਾਡੇ ਵਰਗੇ
ਤੁਸੀਂ ਕਹਿੰਦੇ ਤੁਸੀਂ ਪਛਤਾਉਣੇ। ਦੋ ਇੱਕ।
ਰੱਬ ਕਰਕੇ ਨਾ ਤੁਹਾਡੇ ਵਰਗੇ ਸਹੁਰੇ ਕਿਸੇ ਨੂੰ ਦਵੇ ਹੀ ਨਾ ਇਹ।
ਲੈ ਕੇ ਹੀ ਆਈ ਹਾਂ, ਤਾਂ ਹੀ ਘਰ ਬਾਰ ਬਣਾਇਆ ਵਾਂ।
ਉਹ ਲਾਲਚੀਓ ਬੱਸ ਕਰੋ, ਹੱਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾ।
ਜ਼ਬਾਨ ਬੰਦ ਕਰ ਲਾ, ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਤੇ ਹੁਣ ਵੀ ਦੱਸਦੀ।
ਦੋ ਇੱਕ।
ਉਹ ਮਾਤਾ ਇੱਧਰ ਆ, ਇੱਕ ਗੱਲ ਹੋਰ ਸੁਣ ਕੇ।
ਇੱਕ।
ਆ ਇੱਕ ਗੱਲ ਹੋਰ ਸੁਣ ਕੇ ਜਾਇਓ ਮੇਰੀ ਧਿਆਨ ਦੇ ਨਾਲ।
ਹਾਂ ਸੁਣਾ, ਕਿਹੜੀ ਸੁਣਾਉਣੀ?
ਕੰਨ ਖੋਲ ਲਓ ਪਹਿਲਾਂ ਥੋੜੇ ਜੇ। ਆ ਜਿਹੜੇ ਤੁਸੀਂ ਡਰਾਵੇ ਦੇਂਦੇ ਆ ਨਾ ਮੈਨੂੰ ਤੇ ਸਾਰੇ।
ਮੈਂ ਚੱਲੀ ਸੰਦੀਪ ਸਮਾਨ।
ਮੰਮੀ ਭੂਏ ਵੀ ਤੁਸੀਂ ਚੜਾਇਆ ਸੀ।
ਲਿਆ ਲਿਆ ਇਹਨੂੰ ਥਾਣੇ ਮੈਂ ਕਲਾਵਾਂ।
ਉਹਨਾਂ ਦਾ ਹੱਲ ਉਹ ਆਪੇ ਕਰਨੇ ਆ।
ਮਾਸੀ।
two one.
ਨੀ ਰਮਨ ਕਿਉਂ ਖਪਣ ਡਈ ਇੰਨਾ? ਨੀ ਤੂੰ ਇੰਨੀ
ਕਿਉਂ ਲੱਗੀ ਮਰਵਾਉਣ ਮੈਨੂੰ?
ਮੇਰੀ ਸੁਣ ਲੈ ਗੱਲ।
ਸੁਣ ਲਾ ਤੇਰੀ ਗੱਲ।
two one.
Raman ਛੱਡ ਇਹਨੂੰ, ਇਹ ਚੰਗੀ ਰਹੇਗੀ।
ਭੈਣ ਜੀ ਉਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਤਾਂ ਫੇਰ ਹੀ ਜਾਣਗੀ।
two one.
ਭੈਣ ਜੀ ਇਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਨਾ ਤੇ ਫੇਰ ਹੀ ਜਾਊਗੀ।
ਹੁਣ ਆ ਧਿਆਨ
ਹੈਨਾ ਦੇਣਾ ਨਾ ਸਵਾਹ ਵਾ।
ਦੇਣਾ ਉਹਨਾਂ ਨੇ ਕੀ ਆ? ਜੇ ਦੇਣ ਜੋਗੇ ਹੁੰਦੇ ਤਾਂ ਉਹ ਨਾ ਦਿੰਦੇ ਨਾਲ ਕੁਝ।
ਆ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਉਹਨਾਂ ਦੀਆਂ ਦੌੜੋਂ।
two one.
ਭੈਣ ਜੀ ਜੇ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਵੇਖਿਓ ਸਹੀ ਉਹਨਾਂ ਦੀ। ਭੈਣ ਜੀ ਸੁਣ।
two one.
ਭੈਣ ਜੀ ਜੇ ਕਿਤੇ ਇੱਕ ਵਾਰ ਵਿਚੋਲਾ ਤੇ ਵਿਚੋਲਣ ਇੱਥੇ ਆ ਜਾਣ ਨਾ, ਵੇਖਿਓ ਸਹੀ। ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ। ਜੇ ਤੁਹਾਨੂੰ ਮੈਂ ਇੱਕ ਸਕੀਮ ਦਵਾਂ ਤੇ।
ਦੱਸੋ।
ਤੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ, ਮਰਨ ਤੁਹਾਡੇ ਪੇਕੇ। ਮੈਂ ਕਿਹਾ ਤੇਰਾ ਭਰਾ ਤੇ ਸਾਡਾ। ਭੈਣ ਜੀ ਵੀ ਆਈ ਆ ਤੇ ਅਸੀਂ ਤਿੰਨਾਂ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ।
ਅੱਛਾ ਚੱਲ।
ਵੇਖਾਂ ਮਹਾਰਾਣੀ ਕਿੱਦਾਂ।
One one.
Raman ਕੀ ਕਰਨ ਡਈ ਆ?
ਕਰਨਾ ਕੀ ਆ, ਰੋਟੀ ਬਣਾ ਕੇ ਹਟੀ ਆ।
ਚੱਲ ਵਧੀਆ ਕੀਤਾ, ਤੇ ਉਹਨਾਂ ਨੂੰ ਖਵਾਲ ਦੇਣੀ ਸੀ।
ਕੋਈ ਗੱਲ ਨਹੀਂ, ਖਾ ਲੈਂਦੇ ਆ, ਬਣਾ ਕੇ ਰੱਖਤੀ ਆ ਮੈਂ।
ਨਾਲ ਭੈਣ ਜੀ ਨੂੰ ਵੀ ਡਾਇਆ ਕਰਨਾ ਤੇ ਚੱਲ।
ਯਾਰ ਤੁਸੀਂ ਗੁੱਸੇ ਨਾ ਕਹੋ, ਕੀ ਗੱਲਾਂ ਕਰਨ ਡਏ ਜੇ?
ਮੈਂ
ਮੈਂ ਤਾਂ ਡੀਕਣ ਡਿਆ
ਆਹ ਮੈਂ ਵੀ ਡੀਕਣ ਡਈ ਆ ਵੀ ਤੁਸੀਂ ਤਾਂ ਨਰਮੀ ਨਾਲ ਕੂਣ ਡੇ, ਤੁਸੀਂ ਆਉਂਦੇ ਇਹੋ ਗੱਲ ਕਹਿਣੀ ਆ।
ਮੈਂ ਵੀ ਡੀਕਣ ਮੈਂ ਵੀ ਡੀਕਣ ਡਿਆ ਵੀ ਭੈਣ ਜੀ ਉੱਡ ਕੇ ਪੈਂਦੇ ਆ ਤੇ ਫੇਰ ਹੀ
ਹਾਂ
ਨਹੀਂ, ਕੀ ਕਹਿਣਾ?
ਆਉਂਦੇ ਆ, ਪੈ ਜਾਓ। ਤੇ ਕੀ ਗੱਲ ਤੂੰ ਸਾਹਮਣੇ ਕਹਿੰਦੀ ਪੈਂਦੀ ਆ ਮੈਂ ਜਾਣਾ।
ਅੱਛਾ ਅੱਛਾ ਅੱਛਾ, ਠੀਕ ਆ, ਚਲੋ ਆ ਦੁਬਾਰਾ ਕਰਾਂਗੇ ਫਿਰ।
two and one.
ਨਾ ਲਿਆ ਉਹਦਾ।
ਤੁਹਾਨੂੰ ਕੀ ਲੋੜ ਵਾ ਨਾਂ ਲੈਣ ਦੀ?
ਹਾਂ।
ਤੁਸੀਂ ਨਾ ਨਾਂ ਲਿਓ।
ਨਾ ਨਾ ਲਿਓ, ਜਦੋਂ ਨਹੀਂ ਉਦੋਂ ਕਦੀ ਮੈਨੂੰ ਸੰਦੀਪ ਉਹ ਦੂਜੀ ਰਮਨ ਮੇਰੀ ਗੱਲ ਸੁਣ।
ਕੋਈ ਗੱਲ।
ਤੇ ਮੇਰੀ ਗੱਲ ਸੁਣ ਲਾ, ਮੈਂ ਚੱਲਿਆ ਹੀ ਹਾਂ ਤੇ ਆ ਦਰਵਾਜ਼ਾ ਘਰ ਬੰਦ।
One two one.
ਮਾਤਾ ਮੈਂ ਨਾ ਆਪਣੇ ਤੌਰ ਤੇ ਵੇਖਣ ਚੱਲਿਆ ਵਾਂ, ਫਿਰ ਲੁਕਣਗੇ।
ਉਹ ਤੇ ਗੱਲ ਠੀਕ ਆ ਦਲਜੀਤ, ਮੇਰੇ ਕੋਲ ਕੰਮ ਨਹੀਂ ਹੁੰਦਾ ਹੁਣ। ਤੈਨੂੰ ਪਤਾ ਤਾਂ ਹੈਗਾ ਸਰੀਰ ਮੇਰਾ ਮਾੜਾ ਵਾ ਤੇ ਮੇਰੇ ਕੋਲ ਸਰੀਰ ਗਲਤ ਹੋ ਗਿਆ।
ਮੇਰੇ ਹਿਸਾ- ਸਾ ਕੱਟ ਮੇਰੇ ਹਿਸਾਬ ਨਾਲ ਨਾ ਪੁਲਿਸ ਵਾਲਿਆਂ ਨੂੰ ਪੈਸੇ ਦੇ ਹੀ ਦੇਣੇ ਚਾਹੀਦੇ ਆ।
ਕਹਿੰਦੇ ਜਦੋਂ ਗੁਰਦਾ ਜਿਹੜਾ ਬੰਦ ਕਰਦਾ ਮੈਂ।
ਹੈਲੋ ਹੈਲੋ ਹੈਲੋ, ਅਰੇ ਮਤ ਵੱਜੀ।
ਹੈਲੋ।
ਹੈਲੋ।
two one.
ਸੁਣ ਗਈ ਨਾ ਮੇਰੀ ਗੱਲ? ਮੈਨੂੰ ਇੱਕੋ ਗੱਲ ਦੱਸ ਦੇ, ਜੇ ਤੇ ਕੁਝ ਹੋਣਾ ਤਾਂ ਵੀ ਠੀਕ ਆ।
Two one.
Mummy, ਮੇਰੀ ਸੁਣ ਲਓ ਗੱਲ, ਤੁਹਾਡੀਆਂ ਮੈਂ ਜਰਦੀ ਰਹੀ ਹਾਂ ਹੁਣ ਤੱਕ।
ਚੁੱਪ ਕਰ ਜਾ, ਸੋਚ ਲਾ ਵੀ ਰਹਿਣਾ ਇੱਥੇ ਕਿ ਨਹੀਂ ਰਹਿਣਾ।
ਰਹਿਣਾ ਮੰਮੀ ਇੱਥੇ ਆ ਮੈਂ, ਠੀਕ ਵਾ ਨਾ? ਤੇ ਰਹਿਣਾ ਵੀ ਜੁਰਤ ਨਾਲ ਜੇ, ਕਰ ਲਓ ਜੋ ਕਰਨਾ।
ਤੂੰ ਰਹਿਣਾ ਜੁਰਤ ਨਾ? ਨੀ ਕਾਹਦੀ ਜੁਰਤ?
One.
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਪਛਾਂ
ਲੱਗੇ ਗੱਲ ਦਾ।
Two one.
ਨੀ ਕਾਹਦੀ ਜੁਰਤ ਵਾ ਤੇਰੀ?
ਬਾਂਹ ਵੀ ਪਰੇ ਕਰਕੇ ਗੱਲ ਕਰੋ ਚੰਗਾ।
ਅੰਤਰਾ ਮੈਂ ਤਾਂ ਵਿਚੋਲਿਆਂ ਨੂੰ ਨਖੱਤਿਆਂ ਨੂੰ ਰੋਨੀ ਆ, ਬਹਿ ਜੇ ਬੇੜਾ ਉਹਨਾਂ ਦਾ ਜਿਨ੍ਹਾਂ ਨੇ ਭੁੱਖੇ ਨੰਗਿਆਂ ਨਾਲ ਟਕਰਾਤਾ ਸਾਨੂੰ।
ਤੇ ਸੌਖੇ ਘਰ ਕਰ ਲੈਣਾ ਸੀ ਉਦੋਂ, ਉਦੋਂ ਕਿਉਂ ਨਾ ਕੀਤਾ?
Two one.
Mummy ਤਾਂ ਸੌਖਾ ਘਰ ਲੱਭ ਲੈਣਾ ਸੀ ਨਾ, ਉਦੋਂ ਕੱਲ ਹੀ ਸਾਡੇ ਮਗਰ ਮਗਰ ਤੁਰੇ ਫਿਰਦੇ ਸੀ।
ਨੀ ਕੀ ਤੇਰੇ ਮਗਰ ਮਗਰ ਤੁਰੇ ਫਿਰਦੇ ਹਾਂ?
ਨਾ।
ਤੇਰੇ ਵਰਗੀ ਸਗਾਤ ਭਲਾ ਸਾਨੂੰ ਲੱਭਣੀ ਸੀ?
ਉਹ ਤੁਹਾਡੇ ਵਰ
ਤੁਸੀਂ ਕਹਿੰਦੇ ਤੁਸੀਂ ਪਛਤਾਉਣੇ। Two one.
ਰੱਬ ਕਰਕੇ ਨਾ ਤੁਹਾਡੇ ਵਰਗੇ ਸਹੁਰੇ ਕਿਸੇ ਨੂੰ ਦਵੇ ਹੀ ਨਾ ਇਹ।
ਲੈ ਕੇ ਹੀ ਆਈ ਹਾਂ, ਤਾਂ ਹੀ ਘਰ-ਬਾਰ ਬਣਾਇਆ ਵਾਂ।
ਲਿਆਂਦਾ ਸੀ। ਉਹ ਲਾਲਚੀਓ, ਬੱਸ ਕਰੋ, ਹੱਦਾਜ ਨੇ ਨਾ ਅੱਗੇ ਕੁੜੀਆਂ ਕਈ ਮਰਵਾਤੀਆਂ ਵਾ।
ਜ਼ਬਾਨ ਬੰਦ ਕਰ ਲਾ, ਤੈਨੂੰ ਮੈਂ ਅੱਗੇ ਵੀ ਦੱਸਿਆ ਸੀ ਤੇ ਹੁਣ ਵੀ ਦੱਸਦੀ।
Two one.
ਉਹ ਮਾਤਾ ਇੱਧਰ ਆ, ਇੱਕ ਗੱਲ ਹੋਰ ਸੁਣ ਕੇ
One.
ਆ ਇੱਕ ਗੱਲ ਹੋਰ ਸੁਣ ਕੇ ਜਾਇਓ ਮੇਰੀ ਧਿਆਨ ਦੇ ਨਾਲ।
ਹਾਂ ਸੁਣਾ, ਕਿਹੜੀ ਸੁਣਾਉਣੀ?
ਕੰਨ ਖੋਲ ਲਓ ਪਹਿਲਾਂ ਥੋੜੇ ਜੇ। ਆ ਜਿਹੜੇ ਤੁਸੀਂ ਡਰਾਵੇ ਦੇਂਦੇ ਆ ਨਾ ਮੈਨੂੰ ਤੇ ਸਾਰੇ।
ਮੈਂ ਚੱਲੀ ਸੰਦੀਪ ਸਮਾਨ।
ਮੰਮੀ, ਭੂਏ ਵੀ ਤੁਸੀਂ ਚੜਾਇਆ ਸੀ। ਨਾ ਕਰਦਾ ਜੋ ਵੀ ਕਰਨਾ ਨਾ ਇਹਦਾ ਹੱਲ ਉਹ ਆਪੇ ਕਰਨੇ ਹੁਣ।
ਲਿਆ ਲਿਆ, ਇਹਨੂੰ ਥਾਣੇ ਮੈਂ ਕਲਾਵਾਂ।
ਮਾਸੀ।
Two one.
ਨੀ ਰਮਨ, ਕਿਉਂ ਖਪਣ ਡਈ ਇੰਨਾ? ਨੀ ਤੂੰ ਇੰਨੀ ਚਾਦਰ ਨਾ ਬਣ।
ਕਿਉਂ ਲੱਗੀ ਮਰਵਾਉਣ ਮੈਨੂੰ?
ਮੇਰੀ ਸੁਣ ਲੈ ਗੱਲ, ਚੁੱਪ ਕੇ ਬਹਿ ਜਾ।
ਸੁਣ ਲਾ ਤੇਰੀ ਗੱਲ।
Two one.
Raman, ਛੱਡ ਇਹਨੂੰ, ਇਹ ਚੰਗੀ ਰਹੇਗੀ।
ਭੈਣ ਜੀ, ਉਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਤਾਂ ਫੇਰ ਹੀ ਜਾਣਗੀ।
Two one.
ਭੈਣ ਜੀ, ਇਹਨੂੰ ਥਾਣੇ ਜਾਣ ਜੋਗੀ ਰਹਿਣ ਦਊਂਗੀ ਨਾ ਤੇ ਫੇਰ ਹੀ ਜਾਊਗੀ।
ਹੁਣ ਆ ਧਿਆਨ
ਹੈਨਾ ਦੇਣਾ ਨਾ ਸਵਾਹ ਵਾ।
ਦੇਣਾ ਉਹਨਾਂ ਨੇ ਕੀ ਆ? ਜੇ ਦੇਣ ਜੋਗੇ ਹੁੰਦੇ ਤਾਂ ਉਹ ਨਾ ਦਿੰਦੇ ਨਾਲ ਕੁਝ।
ਆ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਉਹਨਾਂ ਦੀਆਂ ਦੌੜੋਂ।
Two one.
ਭੈਣ ਜੀ, ਜੇ ਕਿਤੇ ਵਿਚੋਲਾ ਤੇ ਵਿਚੋਲਣ ਇੱਥੇ ਆਉਣ ਨਾ, ਵੇਖਿਓ ਸਹੀ ਉਹਨਾਂ ਦੀ। ਭੈਣ ਜੀ ਸੁਣ।
Two one.
ਭੈਣ ਜੀ, ਜੇ ਕਿਤੇ ਇੱਕ ਵਾਰ ਵਿਚੋਲਾ ਤੇ ਵਿਚੋਲਣ ਇੱਥੇ ਆ ਜਾਣ ਨਾ, ਵੇਖਿਓ ਸਹੀ। ਕੱਟਣੇ ਆਉਂਦੇ ਆ ਤੇ ਕੱਟ ਵੀ ਮੈਂ ਦੇਣੇ ਆ। ਜੇ ਤੁਹਾਨੂੰ ਮੈਂ ਇੱਕ ਸਕੀਮ ਦਵਾਂ ਤੇ।
ਦੱਸੋ।
ਤੇਰੇ ਭਰਾ ਨੂੰ ਕੋਈ ਗੱਲ ਨਹੀਂ ਕਰਨੀ, ਮਰਨ ਤੁਹਾਡੇ ਪੇਕੇ। ਮੈਂ ਕਿਹਾ ਤੇਰਾ ਭਰਾ ਤੇ ਸਾਡਾ। ਭੈਣ ਜੀ ਵੀ ਆਈ ਆ ਤੇ ਅਸੀਂ ਤਿੰਨਾਂ ਜਾਣੀਆਂ ਨੇ ਨਾ ਇਹਦਾ ਕੰਮ ਤਮਾਮ ਕੀਤਾ ਹੀ ਖੜਾ।
ਅੱਛਾ। ਚੱਲ।
One.
ਵੇਖਾਂ ਮਹਾਰਾਣੀ ਕਿੱਦਾਂ।
One.